ਹਾਂਜੀ ਵੈਦ ਜੀ, ਅੱਜ ਕੱਲ੍ਹ ਨਾ ਇੱਕ ਬੜੀ ਬਿਮਾਰੀ ਚੱਲਦੀ ਆ, ਪਿੰਡੇ ਤੇ ਦੱਦਾਂ ਹੋ ਜਾਂਦੀਆਂ ਨੇ, ਉਹਨਾਂ ਤੇ ਖਾਜ ਹੁੰਦੀ ਆ, ਲਾਲ ਲਾਲ ਘੇਰਾ ਹੋ ਜਾਂਦਾ, ਰਿੰਗ ਜਿਹੀ ਬਣ ਜਾਂਦੀ ਆ। ਕੋਈ ਉਹਦਾ ਤੁਸੀਂ ਉਪਾਅ ਦੱਸੋ, ਦਵਾਈ ਦੱਸੋ।
ਹਾਂਜੀ, ਇਹ ਜਿਹੜੀਆਂ ਦੰਦਾਂ ਹੁੰਦੀਆਂ ਨਾ, ਇਹ ਤਾਂ ਹੋ ਰਹੀਆਂ ਹੁਣ ਆਪਣੀ ਗਰਮੈਸ਼ ਵੱਧ ਵੱਧ ਗਈ ਜੀ ਅੱਗੇ ਨਾਲੋਂ। ਟੈਂਪਰੇਚਰ ਵਧਣ ਦੇ ਕਾਰਨ ਸਕਿਨ ਦੇ ਵਿੱਚੋਂ ਉਹ ਇਨਫੈਕਸ਼ਨ ਹੋ ਰਹੀ ਹੈ। ਇਹਦੇ ਵਾਸਤੇ ਤੁਹਾਨੂੰ ਦੱਸਦੇ ਹਾਂ ਜੀ, ਇੱਕ ਸਭ ਤੋਂ ਸੌਖਾ ਤੇ ਘਰੇਲੂ ਇਲਾਜ ਹੈ। ਇੱਕ ਤਾਂ ਇਹਦੇ ਨਿੰਬੂ ਲੈ ਕੇ ਉੱਤੇ ਨਿੰਬੂ ਨਾਲ ਸਮਾਰ ਕੇ ਰਗੜ ਦਿਓ ਜਿਹਨੂੰ ਚੱਜ ਨਾਲ। ਰਗੜਨ ਤੋਂ ਬਾਅਦ ਫਿਰ ਇਹਨੂੰ ਮਾੜਾ ਜਿਹਾ ਸੁਕਾ ਕੇ ਫਿਰ ਫਟਕੜੀ ਲੈ ਲਓ, ਫਟਕੜੀ ਲੈ ਲਓ ਅਤੇ ਉਹਨੂੰ ਫਟਕੜੀ ਨੂੰ ਸਰ੍ਹੋਂ ਦਾ ਤੇਲ ਪਾ ਲਓ ਕੌਲੀ 'ਚ, ਵਿੱਚ ਹੀ ਉਹਦੇ ਐਨ ਉਹਨੂੰ ਮਚਾ ਕੇ ਰਗੜ ਲਓ, ਕਾਲੀ ਕਰ ਲਓ। ਉਹਦੇ ਉੱਤੇ ਉਹ ਰੋਜ਼ ਲਾਈ ਜਾਓ, ਇਹ ਬਿਲਕੁਲ। ਹਾਂਜੀ, ਇਹਦੇ ਖਾਜ ਘੱਟ ਤੋਂ ਘੱਟ ਕਰੋ। ਨਿੰਮ ਦੇ ਪਾਣੀ ਨਾਲ ਵੀ ਇਹਨੂੰ ਧੋ ਲਓ, ਨਿੰਬੂ ਨਾਲ ਸਮਾਰ ਕੇ ਰਗੜ ਲਓ, ਫਿਰ ਉਹਨੂੰ ਸੁਕਾ ਕੇ ਫਟਕੜੀ ਲਾ ਦਿਓ। ਅੱਜ ਤੁਹਾਡੀ ਫੇਰ ਵੀ ਨਹੀਂ ਹਟਦੀ ਜਾਂ ਦਰਦ ਨਹੀਂ ਘਟ ਰਹੀ ਤਾਂ ਤੁਸੀਂ ਸਾਨੂੰ ਮਿਲੋ, ਅਸੀਂ ਤੁਹਾਨੂੰ ਘੱਟ ਤੋਂ ਘੱਟ ਪੈਸਿਆਂ 'ਚ ਦਵਾਈ ਦੇਵਾਂਗੇ। ਜਿੰਨੀ ਦਵਾਈ ਦੀ ਲਾਗਤ ਹੋ ਤਕਰੀਬਨ ਉਹਨੇ ਦੇ ਵਿੱਚ ਹੀ ਅਸੀਂ ਦੇ ਦਿਆਂਗੇ ਦਵਾਈ। ਅਸੀਂ ਕਰ ਰਹੇ ਹਾਂ, ਦੇ ਰਹੇ ਹਾਂ। ਇਹ ਸਿਰਫ ਆਯੁਰਵੈਦ ਦਾ ਪ੍ਰਚਾਰ ਹੈ, ਅਸੀਂ ਕਮਾਈ ਵਾਸਤੇ ਨਹੀਂ ਕਰ ਰਹੇ, ਅਸੀਂ ਤਾਂ ਲੋਕਾਂ ਦਾ ਭਲਾ ਕਰ ਰਹੇ ਹਾਂ। ਬਾਕੀ ਆਯੁਰਵੈਦ ਖਤਮ ਹੋ ਨਾ ਹੋਵੇ, ਉਹਦੇ ਪ੍ਰਚਾਰ ਦੇ ਵਾਸਤੇ ਇਹ ਅਸੀਂ ਘੱਟ ਤੋਂ ਘੱਟ ਪੈਸਿਆਂ 'ਚ ਦਵਾਈ ਦੇ ਰਹੇ ਹਾਂ।
ਧੰਨਵਾਦ।